ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪਿੰਡ ਫਰੀਦੇ ਵਾਲਾ ਦੇ ਸਰਕਾਰੀ ਹਾਈ ਸਕੂਲ ਆਧੁਨਿਕ ਕਲਾਸਰੂਮ, ਸਾਇੰਸ ਲੈਬ ਅਤੇ ਨਵੀਂ ਚਾਰਦੀਵਾਰੀ ਦਾ ਕੀਤਾ ਗਿਆ ਉਦਘਾਟਨ। ਜੀ ਹਾਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਲਾਈ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪਿੰਡ ਫਰੀਦੇ ਵਾਲਾ ਦੇ ਸਰਕਾਰੀ ਹਾਈ ਸਕੂਲ ਵਿਖੇ ਇੱਕ ਆਧੁਨਿਕ ਕਲਾਸਰੂਮ, ਇੱਕ ਸਾਇੰਸ ਲੈਬ ਅਤੇ ਨਵੀਂ ਚਾਰਦੀਵਾਰੀ ਦਾ ਉਦਘਾਟਨ ਮਾਨਯੋਗ ਵਿਧਾਇਕ ਸ਼੍ਰੀ ਰਜਨੀਸ਼ ਕੁਮਾਰ ਦਹੀਆ ਜੀ ਦੁਆਰਾ ਕੀਤਾ ਗਿਆ। ਇਸ ਤੋਂ ਬਾਅਦ ਸਕੂਲ ਮੁਖੀ ਸ਼੍ਰੀਮਤੀ ਗਗਨਦੀਪ ਕੌਰ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਸਕੂਲ ਦੇ ਅਧਿਆਪਕ ਗੁਰਜੰਟ ਸਿੰਘ ਨੇ ਸਕੂਲ ਵਿੱਚ ਵਿਕਾਸ ਕਾਰਜਾਂ ਤੇ ਚਾਨਣਾ ਪਾਇਆ। ਉਸ ਤੋਂ ਉਪਰੰਤ ਵਿਧਾਇਕ ਸ਼੍ਰੀ ਰਜਨੀਸ਼ ਦਹੀਆ ਜੀ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਡੀ ਸਰਕਾਰ ਹਰ ਪੱਖੋਂ ਸਿੱਖਿਆ ਨੂੰ ਘਰ ਘਰ ਪਹੁੰਚਾਉਣ ਲਈ ਵਚਨਬੱਧ ਹੈ। ਅਸੀਂ ਸਕੂਲਾਂ ਨੂੰ ਜੋ ਵੀ ਲੋੜ ਹੋਵੇਗੀ, ਉਹ ਗ੍ਰਾਂਟ ਦੇਣ ਲਈ ਤਤਪਰ ਹੋਵਾਂਗੇ। ਇਸ ਮੌਕੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸ਼੍ਰੀ ਕੋਮਲ ਅਰੋੜਾ ਜੀ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਘੱਲ ਖੁਰਦ ਸ਼੍ਰੀ ਅੰਮ੍ਰਿਤਪਾਲ ਸਿੰਘ ਬਰਾੜ, ਪਿੰਡ ਫਰੀਦੇ ਵਾਲਾ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ ਅਤੇ ਪੰਚਾਇਤ ਮੈਂਬਰਾਂ ਸਾਹਿਬਾਨਾਂ ਸਹਿਤ ਬੱਚਿਆਂ ਦੇ ਮਾਪੇ ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਮਾਣਯੋਗ ਵਿਧਾਇਕ ਦੁਆਰਾ 8ਵੀਂ ਜਮਾਤ ਵਿੱਚੋਂ ਪੋਜੀਸ਼ਨ ਲੈਣ ਵਾਲੀ ਵਿਦਿਆਰਥਣ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਸਕਰਨ ਸਿੰਘ ਜੀ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਐਮਐਲਏ ਫਿਰੋਜ਼ਪੁਰ ਦਿਹਾਤੀ ਰਜਨੀਸ਼ ਕੁਮਾਰ ਦਹੀਆ ਜੀ ਵੱਲੋਂ ਸਕੂਲ ਨੂੰ ਵਧੀਆ ਪੜ੍ਹਾਈ ਅਤੇ ਚੰਗੇ ਪ੍ਰਬੰਧਾਂ ਤਹਿਤ ਪ੍ਰਸ਼ੰਸਾ ਪੱਤਰ ਵੀ ਦਿੱਤੇ। ਇਸ ਮੌਕੇ ਤੇ ਸਟਾਫ ਵਿੱਚ ਸ਼੍ਰੀ ਵਿਕਾਸ ਕੁਮਾਰ, ਰਮਿਤ ਨਰੰਗ ਜੀ, ਸ਼੍ਰੀਮਤੀ ਅਮਨਦੀਪ ਕੌਰ ਜੀ, ਸ਼੍ਰੀਮਤੀ ਨਵਨੀਤ ਕੌਰ ਜੀ, ਸ਼੍ਰੀਮਤੀ ਚੇਤਨਾ ਗੋਗਰ ਜੀ ਅਤੇ ਸਮੂਹ ਵਿਦਿਆਰਥੀ ਹਾਜ਼ਰ ਸਨ। ਦੇਖੋ ਵਿਸ਼ੇਸ਼ ਤਸਵੀਰਾਂ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।
ਇਹ ਬੱਚੀ ਜਿਹੜੀ ਤੁਹਾਡੇ ਸਾਹਮਣੇ ਸਨਮਾਨ ਲੈ ਰਹੀ ਹੈ ਜੀ, ਇਹ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਾਡੇ ਸਰਕਾਰੀ ਸਕੂਲ 'ਚ ਦਾਖਲ ਹੋਈ ਹੈ ਜੀ। ਤੇ ਇਹਨਾਂ ਦੇ ਮਾਪਿਓ ਦਾ ਤੇ ਇਹਨਾਂ ਬੱਚਿਆਂ ਦਾ ਕਹਿਣਾ ਹੈ ਕਿ ਉੱਥੋਂ ਦੀ ਪੜ੍ਹਾਈ ਦਾ ਤੇ ਸਰਕਾਰੀ ਸਕੂਲ ਦੀ ਪੜ੍ਹਾਈ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਜੀ।
ਹਾਂਜੀ ਸਰ, ਅੱਜ ਪਹੁੰਚੇ ਉਦਘਾਟਨ ਸਮਾਰੋਹ ਤੇ, ਕੀ ਕਹੋਗੇ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਅਗਵਾਈ ਹੇਠ ਪੰਜਾਬ ਵਿੱਚ ਚੱਲ ਰਹੀ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਫਰੀਦੇ ਵਾਲੇ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਔਰ ਸਰਕਾਰੀ ਹਾਈ ਸਕੂਲ ਦੇ ਵਿੱਚ ਅਸੀਂ ਆਏ ਹਾਂ। ਇੱਥੇ ਚਾਰ ਦੀਵਾਰੀ ਮੁਕੰਮਲ ਹੋਈ ਹੈ, ਉਹਦਾ ਉਦਘਾਟਨ ਕੀਤਾ ਗਿਆ। ਇੱਕ ਸਾਇੰਸ ਲੈਬ ਹੈ, ਉਹਦਾ ਉਦਘਾਟਨ ਕੀਤਾ ਗਿਆ ਔਰ ਇੱਕ ਕਮਰਾ ਜਿਹੜਾ ਸੀਗਾ ਉਹ ਬਣਿਆ ਸੀ, ਉਹ ਉਦਘਾਟਨ ਕੀਤਾ ਗਿਆ।
ਸਾਇੰਸ ਲੈਬ ਅੱਜ ਚਲੋ ਓਪਨ ਹੋਈ ਆ, ਟੀਚਰ ਦੀ ਵੀ ਘਾਟ ਹੈਗੀ, ਕੋਈ ਮੰਗ ਰੱਖੀ ਗਈ ਹੈ ਜੀ?
ਦੇਖੋ, ਜਿਹੜਾ ਸਾਡਾ ਪ੍ਰਾਇਮਰੀ ਸੈਕਸ਼ਨ ਹੈ, ਉਹਦੇ 'ਚ ਤਿੰਨ ਟੀਚਰਸ ਰਿਕੁਆਇਰਡ ਨੇ, ਲੇਕਿਨ ਉੱਥੇ ਚਾਰ ਟੀਚਰ ਕਰ ਰਹੇ ਨੇ ਕੰਮ, ਉੱਥੇ ਸਾਡੇ ਕੋਲ ਸਰਪਲਸ ਹੈ। ਇੱਕ ਇਹਨਾਂ ਨੇ ਦੋ ਮੈਨੂੰ ਪੋਸਟਾਂ ਉਹਨਾਂ ਨੇ ਕਹੀਆਂ ਨੇ ਵੀ ਉਹ ਸਾਡੇ ਕੋਲ ਸ਼ਾਰਟੇਜ ਹੈਗੀ ਆ, ਤੇ ਉਹ ਜਿਹੜੀ ਗੱਲ ਹੈ ਮੈਂ ਸਿੱਖਿਆ ਮੰਤਰੀ ਤੱਕ ਪਹੁੰਚਾਊਂਗਾ ਔਰ ਮੇਰੀ ਪੂਰੀ ਕੋਸ਼ਿਸ਼ ਹੈਗੀ ਕਿ ਇਹਨਾਂ ਦੀ ਜਿਹੜੇ ਉਹ ਟੀਚਰਸ ਦੀ ਜਿਹੜੀ ਘਾਟ ਹੈ, ਉਹ ਅਸੀਂ ਪੂਰੀ ਕਰਾਂਗੇ।
ਫਰੀਦੇਵਾਲ ਦੇ ਨਾਲ ਹੋਰ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਜਿਹੜਾ ਅੱਜ ਨੀਂਹ ਰੱਖਿਆ?
ਅੱਜ ਮੈਂ ਸਭ ਤੋਂ ਪਹਿਲਾਂ ਮੈਂ ਗਿਆ ਸੀਗਾ ਪਿੰਡ ਕੁਲਗੜੀ, ਕੁਲਗੜੀ ਤੋਂ ਬਾਅਦ ਅਸੀਂ ਗਏ ਸੀ ਲੋਹਗੜ੍ਹ, ਲੋਹਗੜ੍ਹ ਤੋਂ ਬਾਅਦ ਫਿਰ ਅਸੀਂ ਗਏ ਸੀ ਸੁਰ ਸਿੰਘ ਵਾਲਾ, ਸੁਰ ਸਿੰਘ ਵਾਲੇ ਤੋਂ ਬਾਅਦ ਫਿਰ ਅਸੀਂ ਚੌਥੇ ਪਿੰਡ ਜਿਹੜਾ ਹੈਗਾ ਫਰੀਦੇ ਵਾਲੇ ਆਏ ਸੀ।
ਅੱਠਵੀਂ ਦਾ ਰਿਜ਼ਲਟ ਆ ਚੁੱਕਿਆ, ਉਸ ਬਾਰੇ ਕੀ ਕਹੋਗੇ?
ਰਿਜ਼ਲਟ ਬਹੁਤ ਸ਼ਾਨਦਾਰ ਰਹੇ ਨੇ, ਆਲ ਓਵਰ ਪੰਜਾਬ ਦੇ ਵਿੱਚ ਬਹੁਤ ਸ਼ਾਨਦਾਰ ਰਿਜ਼ਲਟ ਰਹੇ ਨੇ। ਮੇਰੇ ਹਲਕੇ ਦੇ ਵਿੱਚ ਹੀ ਇੱਕ ਸਾਡੇ ਕੋਲ ਪਿੰਡ ਪੈਂਦਾ ਨੂਰਪੁਰ ਸੇਠਾਂ, ਨੂਰਪੁਰ ਸੇਠਾਂ ਦੀ ਇੱਕ ਬੱਚੀ ਹੈ, ਉਹਦਾ ਮੇਰੇ ਖਿਆਲ ਖੁਸ਼ੀ ਨਾਮ ਸੀ, ਡਾਟਰ ਆਫ ਮੰਗਤ ਰਾਮ, ਉਹਦੇ 91% ਨੰਬਰ ਆਏ ਨੇ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਬੱਚੀ।
ਬੱਚਿਆਂ ਤੇ ਮਾਪਿਆਂ ਨੂੰ ਕੀ ਅਪੀਲ ਕਰੋਗੇ ਐਡਮਿਸ਼ਨ ਨੂੰ ਲੈ ਕੇ?
ਮੈਂ ਬੱਚਿਆਂ ਦੇ ਮਾਪਿਆਂ ਨੂੰ ਇੱਕ ਅਪੀਲ ਕਰੂੰਗਾ ਕਿ ਤੁਸੀਂ ਇੱਕ ਵਾਰੀ ਸਰਕਾਰੀ ਸਕੂਲਾਂ 'ਚ ਆਓ। ਅੱਜ ਵੀ ਮੈਨੂੰ ਇੱਥੇ ਇੱਕ ਬੱਚੀ ਮਿਲੀ ਹੈ ਜਿਹੜੀ ਇੱਥੇ ਇੱਕ ਪ੍ਰਾਈਵੇਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦੀ ਸੀ। ਉਹ 8ਵੀਂ ਕਲਾਸ ਤੱਕ ਪੜ੍ਹੀ ਔਰ ਐਤਕੀ 9ਵੀਂ ਕਲਾਸ ਦੇ ਵਿੱਚ ਉਹ ਸਰਕਾਰੀ ਸਕੂਲ ਦੇ ਵਿੱਚ ਆਈ ਹੈ, ਇੱਥੇ ਭਰਤੀ ਹੋਈ ਹੈ। ਔਰ ਉਹਨਾਂ ਦੇ ਪੇਰੈਂਟਸ, ਉਹ ਬੱਚੇ ਦੱਸ ਰਹੇ ਸੀਗੇ ਕਿ ਜੋ ਪੜ੍ਹਾਈ ਮੈਂ ਪਿੱਛੇ ਛੱਡ ਕੇ ਆਈ ਹਾਂ, ਇਸ ਸਕੂਲ ਦੇ ਵਿੱਚ ਪੜ੍ਹਾਈ ਉਸ ਤੋਂ ਵਧੀਆ ਔਰ ਉਸ ਤੋਂ ਬਿਹਤਰ ਹੈ। ਇਹ ਕੌਨਫੀਡੈਂਸ ਜਿਹੜਾ ਹੈਗਾ ਮਾਪਿਆਂ ਨੂੰ ਜਿਹੜਾ ਖਿੱਚ ਕੇ ਲੈ ਕੇ ਆ ਰਿਹਾ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਦਾਖਲ ਹੋ ਰਹੇ ਨੇ ਪ੍ਰਾਈਵੇਟ ਸਕੂਲ ਛੱਡ ਕੇ।
ਗੁੜੀਆ, ਕੀ ਨਾਮ ਕੀ ਹੈ?
ਅਰਸ਼ਦੀਪ।
ਕਿਹੜੀ ਕਲਾਸ ਤੋਂ?
8th class.
ਕਿਹੜੀ ਪੋਜੀਸ਼ਨ ਆਈ ਹੈ?
ਮੇਰੀ ਸੈਕਿੰਡ ਪੋਜੀਸ਼ਨ ਆਈ।
ਕੀ ਕਹੋਗੇ ਸਕੂਲ ਬਾਰੇ?
ਇਸ ਸਕੂਲ ਦੀ ਪੜ੍ਹਾਈ ਦਾ ਪੱਧਰ ਬਹੁਤ ਹੀ ਉੱਚਾ ਹੈ ਅਤੇ ਇੱਥੋਂ ਦੇ ਸਟਾਫ ਅਤੇ ਇਸ ਦੀਆਂ ਇਮਾਰਤਾਂ ਵੀ ਬਹੁਤ ਵਧੀਆ ਹਨ ਅਤੇ ਮੈਨੂੰ ਇੱਥੇ ਪੜ੍ਹਨਾ ਬਹੁਤ ਵਧੀਆ ਲੱਗਦਾ ਅਤੇ ਪੜ੍ਹਾਈ ਵੀ ਬਹੁਤ ਵਧੀਆ ਹੈ।
ਜੇ ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ?
ਹਾਂਜੀ, ਮੈਂ ਪ੍ਰਾਈਵੇਟ ਸਕੂਲ 'ਚ 7th class ਤੱਕ ਪੜ੍ਹਦੀ ਰਹੀ।
ਠੀਕ ਹੈ ਜੀ। ਸਰਕਾਰੀ ਸਕੂਲ 'ਚ ਤੁਸੀਂ ਐਡਮਿਸ਼ਨ ਲਈ ਆ, ਪੜ੍ਹਾਈ ਸੇਮ ਲੱਗੀ ਆ, ਕੁਛ ਹੋਇਆ ਸੁਧਾਰ ਜੀ?
ਹਾਂਜੀ, ਇਸ ਪ੍ਰਾਈਵੇਟ ਸਕੂਲ ਵਿੱਚੋਂ ਹਟ ਕੇ ਮੈਂ ਸਰਕਾਰੀ ਸਕੂਲ ਵਿੱਚ ਆਈ ਹਾਂ।
ਸਹੂਲਤਾਂ ਉਹੀ ਹੈ ਜੀ?
ਸਹੂਲਤਾਂ ਉਹੀ ਜਿਹਾ, ਇੱਥੋਂ ਦੇ ਪੜ੍ਹਾਈ ਦਾ ਪੱਧਰ ਵੀ ਬਹੁਤ ਉੱਚਾ ਹੈ।
ਅੱਛਾ, ਪੋਜੀਸ਼ਨ ਹਾਸਲ ਕੀਤੀ ਕਿਤੇ ਜੀ?
ਹਾਂਜੀ।
ਤੇ ਹੁਣ ਸਰਕਾਰੀ ਸਕੂਲ 'ਚ ਤੁਸੀਂ ਆਪਣੀ ਬੋਰਡ ਦੀ ਪ੍ਰੀਖਿਆ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਕਿਸ ਤਰ੍ਹਾਂ ਦੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ ਸੈਕਿੰਡ ਪੋਜੀਸ਼ਨ ਹਾਸਿਲ ਕਰਕੇ।
ਪਰਿਵਾਰ 'ਚ ਵੀ ਖੁਸ਼ੀ ਹੈ ਜੀ?
ਹਾਂਜੀ।
ਹੋਰ ਬੱਚਿਆਂ ਨੂੰ ਕੀ ਕਹੋਗੇ ਜਾਂ ਬੱਚਿਆਂ ਦੇ ਮਾਪਿਆਂ ਨੂੰ ਕੀ ਕਹੋਗੇ ਐਡਮਿਸ਼ਨ ਨੂੰ ਲੈ ਕੇ?
ਇੱਥੇ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਬਹੁਤ ਵਧੀਆ ਇੱਥੇ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਅਤੇ ਬਹੁਤ ਵਧੀਆ ਪੜ੍ਹਾਉਂਦੇ, ਟੀਚਰ ਵੀ ਬਹੁਤ ਵਧੀਆ ਹਨ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 15/4/2025 ਨੂੰ ਸਰਕਾਰੀ ਹਾਈ ਸਕੂਲ ਫਰੀਦੇ ਵਾਲਾ ਵਿਖੇ ਹਲਕਾ ਦਿਹਾਤੀ ਵਿਧਾਇਕ ਐਡਵੋਕੇਟ ਸ਼੍ਰੀ ਰਜਨੀਸ਼ ਕੁਮਾਰ ਦਹੀਆ ਜੀ ਵੱਲੋਂ ਉਦਘਾਟਨ ਕੀਤਾ ਗਿਆ। ਸਾਡੇ ਸਕੂਲ ਦੇ ਵਿੱਚ ਨਵੀਂ ਚਾਰ ਦੀਵਾਰੀ ਦੀ ਉਸਾਰੀ ਹੋਈ, ਆਧੁਨਿਕ ਕਲਾਸਰੂਮ ਬਣਿਆ ਅਤੇ ਸਾਇੰਸ ਲੈਬ ਬਣੀ। ਇਸ ਵਿੱਚ ਕੁੱਲ 18 ਲੱਖ ਦੀ ਲਾਗਤ ਆਈ, ਜਿਸ ਦਾ ਉਦਘਾਟਨ ਅੱਜ ਵਿਧਾਇਕ ਜੀ ਵੱਲੋਂ ਕੀਤਾ ਗਿਆ। ਸਾਨੂੰ ਇਸ ਗੱਲ ਤੇ ਬਹੁਤ ਮਾਣ ਹੈ।
ਜੀ।
ਸਾਡੇ ਵੱਲੋਂ ਕੀਤੇ ਗਏ ਪ੍ਰਬੰਧ ਨੂੰ ਉਹਨਾਂ ਦੁਆਰਾ ਬਹੁਤ ਸਲਾਹਿਆ ਗਿਆ ਅਤੇ ਸਾਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ, ਜੋ ਕਿ ਇਸ ਤਰ੍ਹਾਂ ਹੈ।
ਜੀ। ਜੀ। ਮੈਮ, ਬੱਚਿਆਂ ਦੀ ਐਡਮਿਸ਼ਨ ਨੂੰ ਲੈ ਕੇ ਕੀ ਕਹੋਗੇ?
ਬੱਚਿਆਂ ਦੀ ਐਡਮਿਸ਼ਨ ਦੇ ਲਈ ਅਸੀਂ ਲਗਾਤਾਰ ਘਰ ਤੋਂ ਘਰ ਜਾ ਕੇ ਕੰਪੇਨ ਕਰ ਰਹੇ ਹਾਂ ਔਰ ਸਾਡੀ ਜਿਹੜੀ ਦਾਖਲਾ ਹੈ, ਉਸ ਮੁਹਿੰਮ ਦੇ ਵਿੱਚ ਸਾਨੂੰ ਬਹੁਤ ਯੋਗਦਾਨ ਮਿਲ ਰਿਹਾ ਹੈ ਔਰ ਸਰਕਾਰ ਵੱਲੋਂ ਦਿੱਤਾ ਹੋਇਆ ਟੀਚਾ, ਜੋ ਕਿ 10% ਹੈ, ਅਸੀਂ ਉਸ ਨੂੰ ਅਚੀਵ ਕਰ ਲਵਾਂਗੇ।
ਜੀ। ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਹੈ?
ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਹੈ ਕਿ ਜਿਵੇਂ ਸਰਕਾਰੀ ਅਦਾਰਿਆਂ ਦੇ ਵਿੱਚ ਸਰਕਾਰ ਵੱਲੋਂ ਇੰਨਾ ਪੈਸਾ ਲਾਇਆ ਜਾ ਰਿਹਾ ਹੈ, ਉਹਨਾਂ ਨੂੰ ਸਰਕਾਰੀ ਸਕੂਲਾਂ ਵੱਲ ਰੁਖ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੀ ਪ੍ਰਾਈਵੇਟ ਸਕੂਲਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ, ਉਸ 'ਤੇ ਰੋਕ ਪਾਈ ਜਾ ਸਕੇ।
ਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੀ?
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਐਮਐਲਏ ਸਾਹਿਬ ਦਾ, ਸਕੂਲ ਦੇ ਮੇਨ ਸੀ ਕੰਮ ਤਿੰਨ, ਇੱਕ ਤਾਂ ਸਕੂਲ ਉਦਘਾਟਨ ਕੀਤੇ ਗਏ ਆ, ਜਿਵੇਂ ਇੱਕ ਤਾਂ ਸਕੂਲ ਦੀ ਚਾਰ ਦੀਵਾਰੀ ਨਵੀਂ ਤਿਆਰ ਕੀਤੀ ਗਈ ਹੈ, ਇੱਕ ਸਾਇੰਸ ਲੈਬ ਤਿਆਰ ਕੀਤੀ ਗਈ, ਉਸ ਦਾ ਉਦਘਾਟਨ ਸੀ, ਇੱਕ ਕਲਾਸਰੂਮ ਆ, ਉਸ ਦਾ ਉਦਘਾਟਨ ਕੀਤਾ ਗਿਆ। ਔਰ ਇਹ ਜਿੰਨੇ ਕੰਮ ਕੀਤੇ ਗਏ ਆ, ਇਹਨਾਂ ਦਾ ਮੈਂ ਸਰਕਾਰ ਦਾ ਔਰ ਆਪਣੇ ਐਮਐਲਏ ਰਜਨੀਸ਼ ਦਹੀਆ ਦਾ ਬਹੁਤ ਧੰਨਵਾਦੀ ਹਾਂ।
ਜੀ, ਸਕੂਲਾਂ ਨੂੰ ਜਿਹੜਾ ਬੜਾਵਾ ਮਿਲੇਗਾ, ਬੱਚਿਆਂ ਨੂੰ ਜਿਹੜੀ ਚੰਗੀ ਸਹੂਲਤ ਹੈ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ। ਹੌਸਲਾ ਅਫਜ਼ਾਈ ਵੀ ਕੀਤੀ ਗਈ ਬੱਚਿਆਂ ਨੂੰ ਜਿੰਨਾ ਚੰਗੇ ਅੰਕ ਪ੍ਰਾਪਤ ਕੀਤੇ ਜੀ?
ਬਿਲਕੁਲ ਜੀ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨ ਕੀਤਾ ਗਿਆ ਜੀ ਐਮਐਲਏ ਸਾਹਿਬ ਵੱਲੋਂ। ਇੱਕ ਸਾਡੇ ਪਿੱਛੇ ਸਕੂਲ ਦੇ ਵਿੱਚ ਨਾ ਪ੍ਰਾਈਵੇਟ ਸਕੂਲ ਬੱਚੀ ਪੜ੍ਹਦੀ ਸੀ, ਜੋ ਪਿਛਲੇ ਸਾਲ ਹਟ ਕੇ ਇੱਥੇ ਸਰਕਾਰੀ ਸਕੂਲ 'ਚ ਆਈ ਹੈ ਔਰ ਪ੍ਰਾਈਵੇਟ ਸਕੂਲ ਨਾਲੋਂ ਸਰਕਾਰੀ ਸਕੂਲ 'ਚ ਪੜ੍ਹ ਕੇ ਜ਼ਿਆਦਾ ਮਾਰਕਸ ਆਏ ਉਹਨੂੰ।
ਜੀ, ਬੋਰਡ ਦੇ ਵਿੱਚ ਉਹਨੇ ਚੰਗਾ ਅੰਕ ਪ੍ਰਾਪਤ
ਚੰਗਾ ਅੰਕ, ਹਾਂਜੀ, ਚੰਗੇ, ਬਿਲਕੁਲ ਜੀ, ਬਿਲਕੁਲ। ਉਹ ਮਾਪਿਆਂ ਦੀ ਬਹੁਤ ਤਾਰੀਫ ਕਰਦੀ ਹੈ।
ਤੇ ਬੱਚਿਆਂ ਦੇ ਦਾਖਲੇ ਨੂੰ ਲੈ ਕੇ ਕੀ ਅਪੀਲ ਕਰੋਗੇ?
ਅਸੀਂ ਤਾਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇੱਕ ਤਾਂ ਖਰਚਾ ਘੱਟ ਹੈ ਹੀ ਨਹੀਂ, ਖਰਚਾ ਤਾਂ ਘੱਟ ਘੱਟ ਹੈ ਹੀ ਨਹੀਂ ਖਰਚਾ ਤਾਂ। ਪ੍ਰਾਈਵੇਟ ਸਕੂਲਾਂ ਦਾ ਖਰਚਾ ਬਹੁਤ ਜ਼ਿਆਦਾ ਔਰ ਬਹੁਤ ਸੋਹਣੇ ਕਲਾਸਰੂਮ ਬਣੇ ਆ ਔਰ ਬਹੁਤ ਵਧੀਆ ਪੜ੍ਹਾਈ ਆ। ਇਸ ਟਾਈਮ ਤਾਂ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਉੱਪਰ ਆ। ਅਸੀਂ ਤਾਂ ਮਾਪਿਆਂ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਾਈਵੇਟ ਸਕੂਲੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਲਾਇਆ ਜਾਵੇ।
ਜੀ, ਧੰਨਵਾਦ।
ਧੰਨਵਾਦ।